ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਜਿਨ੍ਹਾਂ ਨੇ ਆਪਣੀ ਬਾਣੀ ਦੇ ਵਿੱਚ ਇਸ ਮਨ ਦੀ ਗੱਲ ਕੀਤੀ ਹੈ। ਮਨ ਕੀ ਹੈ? ਵਿਚਾਰਾਂ ਦਾ ਸਮੂਹ। ਮਤਲਬ ਮਨ ਵਿਚਾਰਾਂ ਦਾ ਇੱਕ ਇਕੱਠ ਹੈ। ਮਨ ਦਾ ਕੰਮ ਹੈ ਵਿਚਾਰ ਲਿਆਣਾ। ਮਨ ਦਾ ਮਤਲਬ ਦਿਮਾਗ। ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਇਨਸਾਨ ਨੂੰ ਸਮਝਾਉਂਦੇ ਹੋਏ ਕੀ ਕਹਿੰਦੇ ਨੇ? ਮਨ ਰੇ ਕੌਣ ਗਤ ਹੋਏ ਹੈ ਤੇਰੀ। ਦੇਖੋ, ਉਹਨਾਂ ਨੇ ਕਿਹਾ ਕਿ ਹੇ ਇਨਸਾਨ, ਇਸ ਮਨ ਦੇ ਦੁਆਰਾ ਤੇਰੀ ਜ਼ਿੰਦਗੀ ਸ਼ੁਰੂ ਹੋਈ ਹੈ। ਕਿਉਂਕਿ ਮਨ ਹੈ ਜਿਹੜਾ, ਇਹ ਜਦੋਂ ਅਸੀਂ ਸੰਸਾਰ ਦੇ ਵਿੱਚ ਜਨਮ ਲੈਂਦੇ ਹਾਂ, ਇਹ ਉਦੋਂ ਹੀ ਕੰਮ ਕਰਨਾ ਸ਼ੁਰੂ ਹੋ ਜਾਂਦਾ ਹੈ। ਸੰਸਾਰ 'ਚ ਵਿਚਰਨ ਕਰਦੇ ਹਾਂ ਅਸੀਂ, ਵੱਡੇ ਹੁੰਦੇ ਹਾਂ। ਅਸੀਂ ਜੋ ਸੰਸਾਰ ਨੂੰ ਦੇਖ ਰਹੇ ਹਾਂ, ਜਿਸ ਸੰਗਤ ਦੇ ਵਿੱਚ ਅਸੀਂ ਰਹਿੰਦੇ ਹਾਂ, ਜਿਸ ਸੰਗਤੀ ਦੇ ਵਿੱਚ ਅਸੀਂ ਰਹਿੰਦੇ ਹਾਂ, ਇਹ ਮਨ ਉਸ ਤਰ੍ਹਾਂ ਦੇ ਵਿਚਾਰਾਂ ਨੂੰ ਹੀ ਪਕੜਦਾ ਹੈ। ਅਗਰ ਸੰਗਤੀ ਠੀਕ ਹੈ, ਸਾਡੀ ਸੰਗਤ ਸਹੀ ਹੈ, ਤੇ ਇਹ ਜਿਹੜਾ ਮਨ ਹੈ, ਇਹ ਉਤਥਾਨ ਦੀ ਓਰ ਲੈ ਕੇ ਜਾਏਗਾ ਸਾਨੂੰ। ਅਗਰ ਸਾਡੀ ਸੰਗਤੀ, ਸਮੂਹ ਠੀਕ ਨਹੀਂ ਹੈ, ਤੇ ਉਹ ਕਹਿੰਦੇ, ਮਨ ਰੇ ਕੌਣ ਗਤ ਹੋਏ ਹੈ ਤੇਰੀ। ਮਤਲਬ ਮਹਾਂਪੁਰਸ਼ਾਂ ਨੇ ਕਿਹਾ ਕਿ ਸੰਸਾਰ ਦੇ ਵਿੱਚ ਆਇਆ ਹੈ, ਲੇਕਿਨ ਤੇਰੀ ਜ਼ਿੰਦਗੀ ਦੇ ਵਿੱਚ, ਤੇਰੇ ਮਨ ਦੇ ਵਿੱਚ ਉਤਥਾਨ ਹੋਣਾ ਚਾਹੀਦਾ ਸੀਗਾ, ਤੇਰੇ ਵਿਚਾਰ ਸਕਾਰਾਤਮਕ ਹੋਣੇ ਚਾਹੀਦੇ ਸੀਗੇ। ਲੇਕਿਨ ਅਸੀਂ ਜ਼ਿੰਦਗੀ ਕਿੱਥੇ ਬਤੀਤ ਕਰਦੇ ਹਾਂ? ਨਕਾਰਾਤਮਕ ਜਗਤ ਦੇ ਵਿੱਚ, ਕਿਉਂਕਿ ਸਾਨੂੰ ਵਿਚਾਰ ਨਕਾਰਾਤਮਕ ਮਿਲਦੇ ਆ। ਅੱਗੇ ਕੀ ਕਹਿੰਦੇ ਨੇ? ਇਹ ਜਗ ਮੇ ਰਾਮ ਨਾਮ। ਜਗ ਮੀਨਸ ਪੂਰਾ ਜਗਤ, ਪੂਰਾ ਸੰਸਾਰ। ਉਹਨਾਂ ਨੇ ਸਾਰਿਆਂ ਲਈ ਇਹ ਗੱਲ ਕਹੀ, ਇਹ ਜਗ ਮੇ ਰਾਮ ਨਾਮ ਸੋ ਤਉ ਨਾ ਸੁਨਿਓ ਕਾਨ।
ਕਹਿੰਦੇ ਸੰਸਾਰ ਦੇ ਵਿੱਚ ਆਇਆ ਕਿ ਜਿਹੜੀ ਉਹ ਸ਼ਕਤੀ ਹੈ, ਰਾਮ ਨਾਮ ਦਾ ਮਤਲਬ ਹੁੰਦਾ ਹੈ ਰਮਣਾਤਮਕ, ਰਮਣ ਕਰਨ ਵਾਲੀ, ਜੋ ਹਰ ਜਗ੍ਹਾ ਵਿਆਪਕ ਹੈ, ਨਿਰਾਕਾਰ ਹੈ। ਇਹ ਜਗ ਮੇ ਰਾਮ ਨਾਮ ਸੋ ਤੋ ਨਾ ਸੁਣਿਓ ਕਾਨ। ਤੋ ਮੀਨਸ ਤੂੰ ਸੁਣਿਆ ਕਿ ਜਿਹੜੇ ਅਧਿਆਤਮ ਦੇ ਸ਼ਾਸਤਰ ਗ੍ਰੰਥ ਹੈ, ਉਹ ਆਪਣੇ ਮਾਨਸ ਨੂੰ ਉਪਦੇਸ਼ ਦੇ ਰਹੇ ਹੈ, ਮਾਨਵ ਤਨ ਨੂੰ ਉਪਦੇਸ਼ ਦੇ ਰਹੇ ਹੈ ਕਿ ਤੂੰ ਆਪਣਾ ਅਧਿਐਨ ਕਰ, ਆਪਣੇ ਆਪ ਨੂੰ ਜਾਣ। ਇਹ ਜਗ ਮੇ ਰਾਮ ਨਾਮ ਸੋ ਤੋ ਨ ਸੁਣਿਓ ਕਾਨ, ਵਿਖਿਅਨ ਸਿਉ ਅਤ ਲੁਭਾਨ, ਮਤ ਨਾਹਿਨ ਫੇਰੀ। ਵਿਸ਼ੇ ਵਿਕਾਰ, ਕਹਿੰਦੇ ਵਿਸ਼ੇ ਵਿਕਾਰ ਹਾਵੀ ਹੋ ਗਏ ਮਨ ਦੇ ਉੱਤੇ, ਵਿਸ਼ੇ ਵਿਕਾਰ ਚੱਲਦੇ ਰਹਿੰਦੇ ਆ। ਸੋਚ ਹੈ ਸਾਡੀ ਜਿਹੜੀ, ਉਹ ਨੈਗੇਟਿਵ ਹੁੰਦੀ ਰਹਿੰਦੀ ਹੈ, ਹਮੇਸ਼ਾ ਨੈਗੇਟਿਵ ਵਿਚਾਰ ਆਉਂਦੇ ਰਹਿੰਦੇ ਆ ਸਾਡੇ, ਸੰਸਾਰ ਦੇ ਵਿਚਾਰ ਆਉਂਦੇ ਆ ਸਾਡੇ। ਮਤ ਨਾਹਿਨ ਫੇਰੀ, ਕਹਿੰਦੇ ਨੇ ਅਧਿਆਤਮ ਨੂੰ ਸੁਣਿਆ ਨਹੀਂ, ਵੇਦ ਸ਼ਾਸਤਰ ਗ੍ਰੰਥ ਪੜ੍ਹੇ ਨਹੀਂ, ਉਹਨਾਂ ਦੀ ਆਵਾਜ਼ ਕੰਨ ਦੇ ਵਿੱਚ ਨਹੀਂ ਪਈ, ਉਹ ਰਾਮ ਦਾ ਸੰਦੇਸ਼ ਨਹੀਂ ਮਿਲਿਆ। ਮਤ ਨਾਹਿਨ ਫੇਰੀ, ਕਹਿਣ ਦਾ ਮਤਲਬ ਰਸਤਾ ਨਹੀਂ ਚੁਣਿਆ ਸਹੀ, ਸਹੀ ਮਾਰਗ ਨਹੀਂ ਚੁਣਿਆ। ਮਾਨਸ ਕੋ ਜਨਮ ਲੀਨ, ਕਹਿੰਦੇ ਮਨੁੱਖਾ ਦੇਹੀ ਮਿਲੀ, ਸਿਮਰਨ ਨਹਿ ਨਿਮਖ ਕੀਨ, ਕਹਿੰਦੇ ਕਦੇ ਸਮਰਨ ਨਹੀਂ ਕੀਤਾ, ਉਸ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਨਹੀਂ ਕੀਤਾ ਹੈ। ਸਿਮਰਨ ਨਾ ਨਿਮਖ ਕੀਨ, ਦਾਰਾ ਸੁਖ ਭਇਓ ਦੀਨ। ਦਾਰਾ ਕਿਹਾ ਔਰਤ ਨੂੰ। ਵਿਆਹ ਹੁੰਦਾ, ਆਪਣਾ ਘਰ ਵਸਾਉਂਦੇ ਹਾਂ ਅਸੀਂ, ਉਹਦੇ 'ਚ ਕੀ ਹੁੰਦਾ ਏ, ਵਿਆਹ ਤੋਂ ਪਹਿਲੇ ਅਸੀਂ ਮਾਂ-ਬਾਪ ਦੇ ਦੁਆਰਾ ਜਨਮ ਜੋ ਹੁੰਦਾ, ਅਸੀਂ ਘਰ ਦੇ ਵਿੱਚ ਰਹਿੰਦੇ ਹਾਂ, ਮਾਂ ਸਾਨੂੰ ਪਾਲਦੀ ਹੈ, ਮਾਂ ਸਾਡੀ ਪਰਵਰਿਸ਼ ਕਰਦੀ ਹੈ, ਪਿਤਾ ਸਹੂਲਤਾਂ ਮੁਹੱਈਆ ਕਰਾਉਂਦਾ ਸਾਡੇ ਲਈ। ਤੇ ਅਸੀਂ ਕਿਹਦੇ 'ਚ ਇਨਵੋਲਵ ਹੁੰਦੇ ਹਾਂ? ਆਪਣੇ ਪਰਿਵਾਰ 'ਚ, ਮਾਤਾ ਪਿਤਾ ਦੇ ਨਾਲ ਸਾਡਾ ਪ੍ਰੇਮ ਹੁੰਦਾ ਹੈ।
ਜਦੋਂ ਵਿਆਹ ਹੋਇਆ, ਦਾਰਾ ਸੁਖ ਭਇਓ ਦੀਨ। ਸਰੀਰਕ ਸੁੱਖ, ਪਰਿਵਾਰਿਕ ਸੁੱਖ। ਅਸੀਂ ਆਪਣਾ ਪਰਿਵਾਰ ਬਣਾਉਂਦੇ ਹਾਂ, ਪਰਿਵਾਰ ਨੂੰ ਵਧਾਉਂਦੇ ਹਾਂ, ਸਾਡਾ ਪ੍ਰੇਮ ਪੈ ਜਾਂਦਾ ਹੈ। ਇਹਦੇ ਵਿੱਚ ਇਸਤਰੀ ਔਰ ਪੁਰਸ਼ ਦੀ ਗੱਲ ਕੀਤੀ ਹੋਈ ਹੈ। ਦਾਰਾ ਸੁਖ ਪਇਓ ਦੀਨ, ਮਤਲਬ ਸੰਸਾਰਿਕ ਸੁੱਖਾਂ ਦੇ ਅਧੀਨ ਹੋ ਗਿਆ ਇਨਸਾਨ। ਪਗਹਿ ਪਰੀ ਬੇਰੀ, ਕਹਿੰਦੇ ਜਦੋਂ ਦਾਰਾ ਸੁਖ ਭਇਓ ਦੀਨ, ਸਰੀਰਕ ਸੁੱਖਾਂ ਦੇ ਉਹਦੇ ਚ ਪੈ ਗਿਆ ਮੋਹ ਦੇ ਵਿੱਚ, ਪਗਹਿ ਪਰੀ ਬੇਰੀ, ਫਿਰ ਕਹਿੰਦੇ ਆਪਣਾ ਸੰਗਲ ਤਿਆਰ ਕੀਤਾ ਇਨਸਾਨ ਨੇ। ਬੇੜੀ ਦਾ ਮਤਲਬ ਹੁੰਦਾ ਜਿਹੜਾ ਪੈਰਾਂ ਦੇ ਵਿੱਚ ਪਾਈਆਂ ਹੁੰਦੀਆਂ ਨੇ। ਜਦੋਂ ਕੋਈ ਮੁਜਰਮ ਫੜਿਆ ਜਾਂਦਾ ਨਾ, ਤੇ ਉਹਨੂੰ ਜਦੋਂ ਰਾਜਾ ਸਜ਼ਾ ਦਿੰਦਾ ਏ, ਉਹਨੂੰ ਇੱਕ ਕੈਦੀ ਦੀ ਤਰ੍ਹਾਂ ਰੱਖਿਆ ਜਾਂਦਾ ਹੈ ਤੇ ਉਹਦੇ ਪੈਰ 'ਚ ਬੇੜੀਆਂ ਪਾਤੀਆਂ ਜਾਂਦੀਆਂ ਕਿ ਉਹ ਭੱਜ ਨਾ ਸਕੇ। ਲੇਕਿਨ ਦਾਰਾ ਸੁਖ ਭਇਓ ਦੀਨ, ਪਗਹਿ ਪਰੀ ਬੇਰੀ, ਮਤਲਬ ਇਹ ਇੱਕ ਇਸ ਤਰ੍ਹਾਂ ਦੀ ਸੂਖਸ਼ਮ ਬੇੜੀ ਹੈ, ਇੱਕ ਇਸ ਤਰ੍ਹਾਂ ਦਾ ਸੂਖਸ਼ਮ ਸੰਗਲ ਹੈ, ਇਹਦਾ ਕੋਈ ਮਾਪਦੰਡ ਨਹੀਂ ਹੈ। ਪਿਤਾ ਹੋ ਸਕਦਾ ਆਪਣੇ ਪਰਿਵਾਰ ਦੇ ਲਈ 10 ਕਿਲੋਮੀਟਰ, 20 ਕਿਲੋਮੀਟਰ, 30 ਕਿਲੋਮੀਟਰ, 50 ਕਿਲੋਮੀਟਰ ਦੂਰ ਜਾ ਕੇ ਪਰਿਵਾਰ ਦੇ ਲਈ ਮਿਹਨਤ ਕਰਦਾ, ਮੁਸ਼ੱਕਤ ਕਰਦਾ ਹੈ। ਪਰਿਵਾਰ ਆ ਗਿਆ ਨਾ। ਪਗਹਿ ਪਰੀ ਬੇਰੀ। ਨਾਨਕ ਜਨ ਕਹੇ ਪੁਕਾਰ, ਨਾਨਕ ਜਨ ਕਹੇ ਪੁਕਾਰ, ਸੁਪਨੇ ਜਿਉ ਜਗ ਪਸਾਰ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਕਿ ਜਿਹੜਾ ਇਹ ਸੰਸਾਰ ਹੈ, ਇਹ ਸੰਸਾਰ ਦਾ ਪਸਾਰਾ ਹੈ, ਇਹ ਇੱਕ ਸੁਪਨ ਹੈ। ਕੁਝ ਸਮੇਂ ਦੇ ਲਈ ਹਕੀਕਤ ਹੋ ਸਕਦੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਸੇਧ ਦੇ ਰਹੇ ਸਾਨੂੰ, ਸਮਝ ਦੇ ਰਹੇ। ਨਾਨਕ ਜਨ ਕਹੇ ਪੁਕਾਰ, ਸੁਪਨੇ ਜਿਉ ਜਗ ਪਸਾਰ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਵੀ ਸਾਨੂੰ ਸੇਧ ਦੇ ਰਹੇ ਹੈ ਕਿ ਸਿੱਖਿਆ ਲਓ। ਦੇਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੀ ਕਹਿ ਰਹੇ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਬਾਣੀ, ਕਿ ਕੁਝ ਸਮੇਂ ਦੇ ਲਈ ਇਹ ਸੱਚ ਹੋ ਸਕਦਾ ਹੈ। ਅਗਰ ਅਸੀਂ ਇਹਨੂੰ ਸੱਚ ਸਮਝ ਰਹੇ ਹਾਂ ਤੇ ਸਾਡੇ ਪੂਰਵਜ ਕਿੱਥੇ ਚਲੇ ਗਏ?
ਪੰਜ ਤੱਤਾਂ ਦਾ ਜਿਹੜਾ ਸਰੀਰ ਸੀ ਉਹਨਾਂ ਦਾ ਬਣਿਆ ਹੋਇਆ, ਉਹ ਕਿੱਥੇ ਚਲੇ ਗਿਆ? ਉਹਦੇ ਅੰਦਰ ਜੋ ਸ਼ਕਤੀ ਕੰਮ ਕਰਦੀ ਸੀਗੀ ਸੂਖਸ਼ਮ, ਉਹ ਕਿੱਥੇ ਚਲੀ ਗਈ? ਉਹ ਕੀ ਕਰਨ ਆਏ ਸੀ? ਹੋ ਸਕਦਾ ਸਾਨੂੰ ਉਹਨਾਂ ਤੋਂ ਸਿੱਖਿਆ ਨਾ ਮਿਲੀ ਹੋਵੇ, ਹੋ ਸਕਦਾ ਉਹਨਾਂ ਤੋਂ ਸਾਨੂੰ ਮਾਰਗ ਨਾ ਮਿਲਿਆ ਹੋਵੇ ਮੁਕਤੀ ਦਾ, ਹੋ ਸਕਦਾ ਹੈ। ਕਿਉਂਕਿ ਅਧਿਆਤਮ ਕੀ ਹੈ? ਅਧਿਆਤਮ ਲੁਪਤ ਹੀ ਹੋ ਗਿਆ। ਪਰਮਾਤਮਾ ਵੱਲ ਸੰਸਾਰ ਨਹੀਂ ਭੱਜ ਰਿਹਾ। ਕਹਿੰਦੇ ਨੇ ਅਸੀਂ ਸੰਸਾਰ ਦੇ ਵਿੱਚ ਵਿਚਰਨ ਕਰਦੇ ਹਾਂ, ਜਾਂਦੇ ਹਾਂ, ਸੰਸਾਰ ਦੇ ਵਿੱਚ ਸੁੱਖ ਦੀ ਤਲਾਸ਼ ਕਰਦੇ ਹਾਂ, ਅਸੀਂ ਮਿਹਨਤ ਕਰਦੇ, ਪੈਸਾ ਕਮਾਉਂਦੇ ਹਾਂ, ਅਸੀਂ ਸੁਖੀ ਰਹਿਣ ਲਈ ਪੈਸਾ ਕਮਾਉਂਦੇ ਹਾਂ। ਲੇਕਿਨ ਸਾਨੂੰ ਲੱਗ ਰਿਹਾ ਕਿ ਅਸੀਂ ਸੁਖੀ ਹੋ ਜਾਵਾਂਗੇ, ਲੇਕਿਨ ਸੁੱਖ ਹੈ ਨਹੀਂ ਹੈ। ਦਰਪਣ ਮੇਂ ਮੁਖ, ਸੰਸਾਰ ਮੇਂ ਸੁਖ। ਕਹਿੰਦੇ ਦਰਪਣ ਮੇਂ ਮੁਖ ਔਰ ਸੰਸਾਰ ਮੇਂ ਸੁਖ। ਦਿਖਦੇ ਹੈ, ਨਜ਼ਰ ਨਹੀਂ ਆਉਂਦੇ ਹੈਗੇ, ਦਿਖਦੇ ਹੈ ਕਿ ਸੁਖੀ ਹੈ ਸੰਸਾਰ, ਲੇਕਿਨ ਅਗਰ ਸੰਸਾਰ ਦੇ ਵਿੱਚ ਤਾਂ ਅਸੀਂ ਵੀ ਰਹਿੰਦੇ ਹਾਂ, ਕੀ ਅਸੀਂ ਸੁਖੀ ਹਾਂ? ਅਗਰ ਅਸੀਂ ਦੁਖੀ ਹੈ, ਉਹ ਜਿਹੜਾ ਸੰਸਾਰ ਦਾ ਆਕਰਸ਼ਣ ਹੈ ਕਿ ਸਭ ਸੁਖੀ ਹੈ, ਸੁਖੀ ਨਹੀਂ ਹੈ। ਨਾਨਕ ਦੁਖੀਆ ਸਭ ਸੰਸਾਰ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਕਿ ਸਾਰਾ ਸੰਸਾਰ ਹੀ ਦੁਖੀ ਹੈ। ਅਸੀਂ ਇਸ ਚੀਜ਼ ਨੂੰ ਫੜ ਲਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ, ਨਾਨਕ ਦੁਖੀਆ ਸਭ ਸੰਸਾਰ। ਲੋਕ ਕੀ ਕਹਿੰਦੇ ਇਸ ਸ਼ਲੋਕ ਨੂੰ ਪਕੜ ਕੇ ਕਿ ਨਾਨਕ ਵੀ ਦੁਖੀ ਸੀ, ਅਸੀਂ ਵੀ ਦੁਖੀ। ਅੱਗੇ ਨਹੀਂ ਪੜ੍ਹਦੇ, ਅੱਗੇ ਕੀ ਕਹਿ ਰਹੇ ਗੁਰੂ ਨਾਨਕ ਸਾਹਿਬ ਪਾਤਸ਼ਾਹ? ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਆਧਾਰ ਦਾ ਮਤਲਬ ਹੁੰਦਾ ਸਾਨੂੰ ਚਲਾਉਣ ਵਾਲੀ ਸ਼ਕਤੀ, ਅਕਾਲ ਪੁਰਖ ਪਰਮਾਤਮਾ, ਉਹਦੀ ਪ੍ਰਾਪਤੀ। ਜਦੋਂ ਉਸ ਦੀ ਪ੍ਰਾਪਤੀ ਹੁੰਦੀ ਹੈ, ਫਿਰ ਸੁੱਖਾਂ ਦੇ ਦਰਵਾਜ਼ੇ ਖੁੱਲ੍ਹਦੇ ਆ। ਪਰਮਾਤਮਾ ਦੀ ਭਗਤੀ, ਪਰਮਾਤਮਾ ਦਾ ਦਰਸ਼ਨ, ਫਿਰ ਨਾਮ ਦਾ ਜਾਪ ਸ਼ੁਰੂ ਹੁੰਦਾ ਹੈ। ਉਹ ਦਰਵਾਜ਼ਾ ਜਦੋਂ ਖੁੱਲ੍ਹਦਾ, ਉੱਥੇ ਤੱਕ ਸਾਡੀ ਯਾਤਰਾ ਹੈ, ਉਸ ਦਰਵਾਜ਼ੇ 'ਚ ਅਸੀਂ ਚਲੇ ਜਾਈਏ। ਯਾਤਰਾ ਕੋਈ ਛੋਟੀ ਨਹੀਂ ਹੈ, ਬਹੁਤ ਲੰਬੀ ਯਾਤਰਾ ਹੈ। ਸਰੀਰ ਰਹਿੰਦਿਆਂ ਹੋਇਆਂ ਅਗਰ ਅਸੀਂ ਪਰਮਾਤਮਾ ਦੀ ਭਗਤੀ ਕਰ ਲਈ, ਤੇ ਹੋ ਸਕਦਾ ਹੈ ਕਿ ਜਿਹੜਾ ਦੁੱਖ ਹੈ ਨਾ ਸਭ ਤੋਂ ਵੱਡਾ, ਇਹ ਸਰੀਰ ਦਾ ਮਿਲਣਾ ਦੁੱਖ ਹੈ। ਸਭ ਤੋਂ ਵੱਡਾ ਜਿਹੜਾ ਦੁੱਖ ਹੈ, ਕੀ ਕਿਹਾ ਮਹਾਂਪੁਰਸ਼ਾਂ ਨੇ? ਏਕ ਦੁੱਖ ਕਾਟੋ ਰਾਮ ਰਾਏ ਮੇਰਾ। ਹੇ ਅਕਾਲ ਪੁਰਖ ਪਰਮਾਤਮਾ, ਵੀ ਜਿਹੜਾ ਇੱਕ ਦੁੱਖ ਹੈ ਨਾ, ਇਹਨੂੰ ਖਤਮ ਕਰ ਦੇ, ਕਿਰਪਾ ਕਰ। ਏਕ ਦੁੱਖ ਕਾਟੋ ਰਾਮ ਰਾਏ ਮੇਰਾ, ਦੇ ਅਗਨ ਤੇ ਗਰਭ ਬਸੇਰਾ। ਇੱਕ ਦੁੱਖ, ਕਹਿੰਦੇ ਜਦੋਂ ਇਹ ਇੱਕ ਦੁੱਖ ਮੇਰਾ ਕੱਟਿਆ ਜਾਊਗਾ ਨਾ, ਤੇ ਸਾਰੇ ਦੁੱਖ ਆਪਣੇ ਆਪ ਖਤਮ ਹੋ ਜਾਣ। ਸਰੀਰ ਦਾ ਮਿਲਣਾ ਦੁੱਖਾਂ ਦਾ ਕਾਰਨ ਹੈ ਔਰ ਸਰੀਰ ਦੀ ਸਮਾਪਤੀ ਜਿਹੜੀ ਹੈਗੀ ਹੈ, ਇਹਦੀ ਯਾਤਰਾ ਹੈ, ਉਹ ਅੰਮ੍ਰਿਤ ਦੀ ਹੈ, ਕਿਉਂਕਿ ਅਸੀਂ ਅੰਮ੍ਰਿਤ ਦੀਆਂ ਸੰਤਾਨਾਂ ਹੈ, ਅਸੀਂ ਆਪਣੇ ਆਪ ਨੂੰ ਜਾਣ ਨਹੀਂ ਸਕੇ। ਨਾਨਕ ਜਨ ਕਹੇ ਪੁਕਾਰ, ਸੁਪਨੇ ਜਿਉ ਜਗ ਪਸਾਰ, ਸਿਮਰਤ ਨਹਿ ਕਿਉ ਮੁਰਾਰ, ਮਾਇਆ ਜਾ ਕੀ ਚੇਰੀ। ਇੱਥੇ ਮੁਰਾਰ ਸ੍ਰੀ ਕ੍ਰਿਸ਼ਨ ਭਗਵਾਨ ਦਾ ਜਿਹੜਾ ਨਾਮ ਹੈ, ਮੁਰਲੀ ਮਨੋਹਰ, ਉਹਨਾਂ ਦੇ ਨਾਮ ਦੀ ਗੱਲ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ। ਮੁਰਾਰ ਦਾ ਮਤਲਬ ਹੁੰਦਾ ਹੈ ਜਿਹਨੇ ਮੁਰ ਰਾਖਸ਼ ਦਾ ਵੱਧ ਕੀਤਾ ਸੀ, ਤਾਂ ਇਸ ਕਰਕੇ ਸ੍ਰੀ ਕ੍ਰਿਸ਼ਨ ਭਗਵਾਨ ਦਾ ਨਾਮ ਮੁਰਾਰੀ ਪੈ ਗਿਆ ਸੀਗਾ। ਔਰ ਉਹ ਸ਼ਕਤੀ ਨਕਾਰਾਤਮਕ, ਜਿਹੜੀ ਸਾਡੀ ਨਕਾਰਾਤਮਕਤਾ ਹੈ, ਉਸ ਸ਼ਕਤੀ ਦਾ ਵੱਧ ਕਰਦੀ ਹੈ ਤੇ ਸਾਡੀ ਸੋਚ ਨੂੰ ਸਕਾਰਾਤਮਕ ਦੀ ਤਰਫ ਲੈ ਕੇ ਜਾਂਦੀ ਹੈ। ਮਾਇਆ ਜਾ ਕੀ ਚੇਰੀ, ਕਹਿੰਦੇ ਜਿਸ ਮਾਇਆ ਦੇ ਵਿੱਚ ਅਸੀਂ ਇਨਵੋਲਵ ਰਹਿੰਦੇ ਹਾਂ, ਜਿਸ ਮਾਇਆ ਦੇ ਵਿੱਚ ਰਹਿੰਦੇ ਹਾਂ, ਅਸੀਂ ਸੰਸਾਰ ਦੇ ਵਿੱਚ ਰਹਿੰਦੇ ਹਾਂ, ਮਾਇਆ ਜਾ ਕੀ ਚੇਰੀ, ਅਗਰ ਅਸੀਂ ਉਸ ਰਾਜੇ ਦਾ ਚਯਨ ਕਰ ਲਿਆ ਅਕਾਲ ਪੁਰਖ ਪਰਮਾਤਮਾ ਦਾ, ਤੇ ਮਾਇਆ ਦਾ ਪ੍ਰਭਾਵ ਨਹੀਂ ਸਾਡੇ ਉੱਤੇ ਪੈ ਸਕਦਾ। ਸੋ ਇਹ ਵੀਡੀਓ ਸੀ, ਅਗਲੀ ਵੀਡੀਓ ਨਾਲ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।